ਲੈ ਲਓ ਭਾਈ, ਕੱਪੜੇ ਲੈ ਲਓ ਭਾਈ, ਕੱਛੀਆਂ ਬਲੈਣਾ ਲੈ ਲਓ ਭਾਈ, ਕੱਪੜੇ ਲੈ ਲਓ ਭਾਈ। ਆਂਟੀ, ਕੱਪੜੇ ਲੈ ਲਓ।
ਕਿਹੋ ਜਿਹੇ ਕੱਪੜੇ ਆ ਤੁਹਾਡੇ ਕੋਲੇ?
ਵਧੀਆ ਕੰਪਨੀ ਆ ਆਂਟੀ, ਇੱਕ ਵਾਰ ਦੇਖ ਲਓ।
ਕੰਪਨੀਆਂ ਤਾਂ ਤੁਹਾਡੇ ਕੋਲ ਕਿਹੜੀਆਂ ਹੁੰਦੀਆਂ ਨੇ? ਊਂ ਲਿਆਉਣੇ ਤੁਸੀਂ ਤਾਂ ਸੇਲਾਂ ਸੱਪਿਆਂ ਵਾਲੇ। ਪਹਿਲਾਂ ਵੀ ਕਿਸੇ ਨੇ ਦੇਖੇ ਨੇ ਪੁੱਤ ਇਹ ਕੱਪੜੇ?
ਨਾ ਆਂਟੀ।
ਅੱਛਾ, ਆਉਂਦੇ ਨਹੀਂ ਪੁੱਤ, ਸਾਡੇ ਤਾਂ ਜਵਾਕ ਵੱਡੇ ਹੋਏ ਪਏ ਨੇ ਹੁਣ।
ਆਂਟੀ, ਐਡੇ ਤਾਂ ਆ ਹੀ ਜਾਣਗੇ।
ਨਹੀਂ ਪੁੱਤ, ਉਹ ਵੱਡਾ ਹੋਇਆ ਪਿਆ ਮੁੰਡਾ, ਕੁੜੀ ਵੀ ਸਾਡੀ ਵੱਡੀ ਹੈਗੀ, ਉਹ ਤਾਂ ਬਾਹਲੀ ਵੱਡੀ ਆ ਕੁੜੀ ਤਾਂ।
ਆ ਜਾਣਗੇ ਆਂਟੀ।
ਆਉਂਦੇ ਨਹੀਂ ਪੁੱਤ।
ਆਹ ਦੇਖ ਲਓ।
ਇਹੋ ਜਿਹੇ ਕਿੱਥੇ ਪਾਉਂਦੇ ਨੇ ਸਾਡੇ ਜਵਾਕ? ਸਾਡੇ ਤਾਂ ਜਵਾਕ ਮਾਨਸਾ ਤੋਂ ਲਿਆ ਕੇ ਪਾਉਂਦੇ ਨੇ।
ਆਂਟੀ, ਇਹ ਵੀ ਮਾਨਸੇ ਤੋਂ ਲੈ ਕੇ ਆਏ ਆ, ਦੇਖ ਲਓ ਤੁਸੀਂ।
ਲੈਂਦੇ ਨਹੀਂ ਪੁੱਤ ਉਹ।
ਇੱਕ ਵਾਰ ਆਪਦੀ ਧੀ ਨੂੰ ਬੁਲਾ ਤਾਂ ਲਓ।
ਧੀ ਤਾਂ ਗਈ ਹੋਈ ਹੈ ਕਾਲਜ ਪੁੱਤ, ਉਹ ਤਾਂ ਆਥਣੇ ਆਊਗੀ 4 ਵਜੇ ਹੁਣ।
ਠੀਕ।
ਹੋਰ ਲੈਂਦੇ ਨਹੀਂ ਪੁੱਤ ਉਹ ਇਹੋ ਜਿਹੇ, ਨਾ ਉਹਨਾਂ ਦੇ ਮੇਚ ਆਉਣ। ਹੋਰ।
ਆਟਾ ਹੀ ਦੇ ਦਿਓ।
ਹੈਂ?
ਆਟਾ।
ਆਟਾ ਤੂੰ ਕੀ ਕਰੇਂਗੀ?
ਰੋਟੀ ਵਾਸਤੇ।
ਹੋਰ ਹੈ ਨਹੀਂ ਤੁਹਾਡੇ ਤੇਰੇ ਮਾਂ ਪਿਓ?
ਮੇਰੇ ਮਾਂ ਪਿਓ ਤਾਂ ਮਰ ਗਏ ਆਂਟੀ।
ਅੱਛਾ। ਤੂੰ ਕੱਲੀ ਆ ਫਿਰ, ਹੈਂ?
ਹਾਂ ਆਂਟੀ, ਬਸ ਆਹ ਕੱਪੜੇ ਵੇਚ ਲੈਨੀ ਆ, ਕੋਈ ਨਹੀਂ ਲੈਂਦਾ।
ਲਿਆ ਦਿੰਨੀ ਆ ਪੁੱਤ ਆਟਾ। ਲੈ ਪੁੱਤ, ਰੋਟੀ ਪਕਾ ਕੇ ਖਾ ਲਈ, ਚੰਗਾ? ਹੋਰ ਚੰਗਾ ਪੁੱਤ।
ਧੰਨਵਾਦ ਆਂਟੀ।
ਚੰਗਾ।
ਲੈ ਲਓ ਭਾਈ, ਕੱਪੜੇ ਲੈ ਲਓ ਭਾਈ, ਕੱਪੜੇ ਲੈ ਲਓ ਭਾਈ, ਕੱਛੀਆਂ ਬਲੈਣਾ ਲੈ ਲਓ ਭਾਈ। ਬਾਈ, ਕੱਪੜੇ ਲੈ ਲਾ।
ਨਾ ਨਾ ਬਈ, ਸਾਡੇ ਕੋਲ ਨਹੀਂ ਹੈਗੇ ਹੁਣ ਰੁਪਈਏ ਰੁਪਈਏ, ਆਪਦਾ ਵਗ ਜਾ।